ਬਟਾਲਾ ਦੇ ਖਜੂਰੀ ਗੇਟ ਇਲਾਕੇ ਵਿੱਚ ਇੱਕ ਬੂਟਾਂ ਦੀ ਦੁਕਾਨ 'ਚ ਤਿੰਨ ਅਣਪਛਾਤੇ ਨੌਜਵਾਨ ਨਵੇਂ ਬੂਟ ਲੈਣ ਦੇ ਬਹਾਨੇ ਆਏ ਅਤੇ ਜਿੱਥੇ ਪੈਰਾਂ ਵਿੱਚ ਨਵੇਂ ਬੂਟ ਪਾ ਉੱਥੇ ਲੈਣ ਦੇ ਬਹਾਨੇ ਉਹ ਫਰਾਰ ਹੋ ਗਏ। ਉੱਥੇ ਹੀ ਜਾਂਦੇ ਜਾਂਦੇ ਦੁਕਾਨਦਾਰ ਦੇ ਹੱਥ 'ਚੋਂ ਕਰੀਬ 15,000 ਰੁਪਏ ਦੀ ਨਕਦੀ ਦੀ ਖੋਹ ਵੀ ਕਰਕੇ ਲੈ ਗਏ। ਦੁਕਾਨ ਮਾਲਕ ਵਿੱਕੀ ਸ਼ਰਮਾ ਨੇ ਦੱਸਿਆ ਕਿ ਸ਼ਾਮੀ ਕਰੀਬ 4 ਵਜੇ ਉਸ ਦੀ ਦੁਕਾਨ ਤੇ ਤਿੰਨ ਨੌਜਵਾਨ, ਜਿਨ੍ਹਾਂ ਦੇ ਹੱਥ ਵਿੱਚ ਦਾਤਰ ਸਨ, ਉਹ ਦੁਕਾਨ ਤੇ ਆਏ ਅਤੇ ਉਹਨਾਂ ਨਵੇਂ ਬੂਟ ਲੈਣ ਦੀ ਮੰਗ ਕੀਤੀ ਅਤੇ ਉਹ ਆਪ ਹੀ ਡਿਸਪਲੇ ਵਿੱਚ ਲੱਗੇ ਬੂਟ ਦੇਖਣ ਲੱਗ ਪਏ ਅਤੇ ਦੇਖਦੇ ਦੇਖਦੇ ਦੋ ਨੌਜਵਾਨ ਪਹਿਲਾਂ ਬਾਹਰ ਖੜੇ ਹੋ ਗਏ ਤੇ ਇੱਕ ਨੌਜਵਾਨ ਨੇ ਇੱਕ ਬੂਟਾਂ ਦਾ ਜੋੜਾ ਆਪਣੇ ਪੈਰਾਂ ਵਿੱਚ ਚੈੱਕ ਕਰਦੇ ਪਾਇਆ ਹੀ ਸੀ ਕਿ ਅਤੇ ਗੱਲਾਂ ਕਰਦੇ ਕਰਦੇ ਉਹ ਉਸ ਕੋਲੋਂ ਕਰੀਬ 15,000 ਰੁਪਏ ਦੀ ਨਕਦੀ ਅਤੇ ਨਵਾਂ ਜੋੜਾ ਬੂਟਾਂ ਦਾ ਲੈ ਕੇ ਫਰਾਰ ਹੋ ਗਏ। ਇਹ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਆਏ ਸਨ ਅਤੇ ਉਹਨਾਂ ਵੱਲੋਂ ਇਹ ਲੁੱਟ ਦੀ ਵਾਰਦਾਤ ਨੂੰ ਦਿਨ ਦਿਹਾੜੇ ਅੰਜਾਮ ਦਿੱਤਾ ਗਿਆ।
ਸ਼ਰਮਾ ਨਾਂ ਭਾਜੀ ਮੇਰਾ। 4:15, 4:30 ਵਜੇ ਨਾਲ ਮੇਰੇ ਕੋਲ ਤਿੰਨ ਜਣੇ ਆਏ ਆ, ਹਥਿਆਰ ਉਹਨਾਂ ਹੱਥ 'ਚ ਫੜੇ ਸੀ, ਦਾਤਰ ਸੀ, ਗੰਡਾਸਾ ਸੀ, ਬਾਕੀ ਆਉਂ ਜੇ ਕਰੀ ਜਾਂਦੇ ਸੀ ਵੱਖੀ ਨੂੰ। ਅੰਦਰ ਆ ਕੇ ਜਿੱਥੇ ਮੈਨੂੰ ਕਹਿੰਦੇ ਉਹ ਵਿਖਾ ਜੀ ਉਹ, ਮੈਂ ਕਿਹਾ ਭਾਜੀ ਸਾਡਾ ਆਨਲਾਈਨ ਦਾ ਕੰਮ ਆ, ਇਹ ਰਿਟੇਲ ਨਹੀਂ ਕਰਦੇ ਤੇ ਤੁਹਾਡੇ ਸਾਈਜ਼ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ। ਤੇ ਕਹਿੰਦੇ ਇਹ ਵੇਖ, ਮੈਂ ਭਾਜੀ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਹੇ ਥੋੜੇ ਉਸ ਹਿਸਾਬ ਨਾਲ, ਮੈਂ ਕਿਹਾ ਵੀ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ। ਉਹ ਆਪੇ ਛੇੜਖਾਨੀ ਕਰਨ ਲੱਗ ਪਏ, ਇੱਧਰ ਉੱਧਰ ਆਹ ਫੜ ਉਹ ਫੜ। ਇੰਨੇ ਨੂੰ ਦੋ ਜਣੇ ਫੇਰ ਆਏ ਨੇ ਬਾਹਰੋਂ, ਅੰਦਰ ਹੋ ਗਏ, ਕਹਿੰਦੇ ਵੀ ਆਹ ਸਮਾਨ ਦੇ। ਮੈਂ ਭਾਜੀ ਮੇਰੇ ਕੋਲ ਨਹੀਂ ਆਇਆ, ਤੁਸੀਂ ਹੋਰ ਕਿਤੋਂ ਟਰਾਈ ਕਰ ਲਓ। ਉਹ ਦੋ ਜਣੇ ਬਾਹਰ ਨਿਕਲ ਗਏ ਨੇ। ਇੱਕ ਇਹਨੇ ਮੈਥੋਂ ਬੂਟ ਫੜ ਕੇ ਟਰਾਈ ਕੀਤੇ, ਖੁਦ ਪੈਰੀ ਪਾਉਣ ਡਿਆ ਪਿਆ। ਪੈਰੀ ਵਾ ਕਹਿੰਦਾ ਵੀ ਮੈਂ ਸਾਈਜ਼ ਚੈੱਕ ਕਰ ਲਾਂ, ਮੈਨੂੰ ਭਾਜੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਦਿਓ। ਮੈਂ ਭਾਜੀ ਮਿਲ ਜਾਣਗੇ। ਇੰਨੇ ਨੂੰ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇਣ ਚੱਲਾ ਕਿਤੇ ਤੇ ਮੈਂ ਕੈਸ਼ ਗਿਣਦਾ ਪਿਆ ਮੈਂ ਪੈਸੇ, ਤੇ ਮੈਂ ਇੱਕ ਵਾਰ ਨੂੰ ਫੋਨ ਲਾਇਆ, ਮੇਰਾ ਧਿਆਨ ਨਹੀਂ ਹੋਣਾ, ਮੈਨੂੰ ਲੱਗਾ ਵੀ ਸ਼ਾਇਦ ਨਿਕਲਣ ਲੱਗੇ ਆ। ਉਹਨਾਂ ਝਪੱਟਾ ਮਾਰਿਆ, ਬੂਟ ਤੇ ਪਹਿਲਾਂ ਹੀ ਪੈਰੀ ਪਾਏ ਸੀ। ਸਾਹਮਣੇ ਦੋ ਜਣੇ ਮੋਟਰਸਾਈਕਲ ਸਟਾਰਟ ਕਰਕੇ ਪਹਿਲਾਂ ਬੈਠੇ, ਉੱਤੇ ਬੈਠੇ ਨਾਲ ਹੀ ਫਰਾਰ ਹੋ ਗਏ।
ਕਿੰਨੇ ਪੈਸੇ ਸੀ?
ਭਾਜੀ 14-15 ਹਜ਼ਾਰ ਰੁਪਏ ਆਏ ਕੋਈ ਨੀਅਰ ਅਬਾਊਟ। ਮੈਂ ਐਗਜ਼ੈਕਟ ਗਿਣਿਆ ਸੀ, 14 ਤੋਂ 15 ਹਜ਼ਾਰ ਰੁਪਏ ਆਏ।
ਜਿਹੜੇ ਬੂਟ ਉਹ ਕਿੰਨੇ ਕੁ ਦੇ?
ਬੂਟ ਵੀ ਭਾਜੀ ਕੋਈ ਹੈਗੇ 25-2600 ਰੁਪਏ ਦੇ।
ਕਿੰਨੇ ਜਣੇ ਸੀ ਹੁਲੀਆ ਸੀ?
ਤਿੰਨ ਜਣੇ ਸੀ। ਇੱਕ ਵੀਰ ਨੇ ਆਈ ਉੱਤੇ ਪਰਨਾ ਬੰਨਿਆ ਹੋਇਆ ਪੂਰਾ, ਜਿਹੜਾ ਆਪਣਾ ਗਿੱਟਾ ਦਾ ਕਾਲੀ ਚੋਟਾ ਪਾਇਆ ਨੀਲਾ, ਤੇ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ, ਦੂਜੇ ਬੰਨਿਆ, ਤੀਜਾ ਬੰਦਾ ਜਿਹੜਾ ਮੋਨਾ ਸੀ, ਪੱਕੇ ਜਿਹੇ ਰੰਗ ਦਾ ਸੀ, ਵਾਲ ਉਹਦੇ ਬਿਲਕੁਲ ਛੋਟੇ ਛੋਟੇ, ਗੰਜਾ ਟਾਈਪ ਲਾ ਲਓ ਮਤਲਬ ਕਿ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂ, ਨਹੀਂ, ਜਦੋਂ ਅੰਦਰ ਆਏ ਆ ਉਦੋਂ ਉਹਨਾਂ ਮੂੰਹ ਖੋਲੇ, ਬਾਹਰ ਜਾ ਕੇ ਦੋ ਜਣੇ ਮੂੰਹ ਬੰਨ ਲਏ, ਤੀਜੇ ਨੇ ਜਿਹੜਾ ਭੱਜਿਆ ਪੈਸੇ ਖੋਹ ਕੇ, ਉਹਨੇ ਮੂੰਹ ਨਹੀਂ ਬੰਨਿਆ ਹੋਇਆ। ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਆ, ਦਿਨ ਦਿਹਾੜੇ ਹਰ ਲੁੱਟਾਂ ਖੋਹਾਂ ਹੁੰਦੀਆਂ ਸੀ। ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ, ਅਸੀਂ ਕਿੱਥੇ ਸੇਫ ਹੈਗੇ ਇੱਥੇ? ਸਾਨੂੰ ਖੁਦ ਨੂੰ ਨਹੀਂ ਲੱਗਦਾ ਸੇਫ। ਜਿਵੇਂ ਤੇਜ਼ ਹਥਿਆਰ ਇਹਨਾਂ ਕੋਲ, ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਸੀ?
ਸਰ, ਕਾਹਤੇ ਆਏ ਸੀ?
ਸਪਲੈਂਡਰ ਮੋਟਰਸਾਈਕਲ ਤੇ ਸੀ ਉਹਨਾਂ ਕੋਲ, ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਸੀ।
ਤੇ ਹੋਰ ਵੀ ਹਥਿਆਰ ਸੀ ਉਹਨਾਂ ਕੋਲ?
ਹਥਿਆਰ ਦਾਤਰ ਗੰਡਾਸਾ ਮੈਂ ਵੇਖਿਆ ਮਾਰੇ, ਬਾਕੀ ਇਦਾਂ ਦਾ ਵੱਖੀ ਨੂੰ ਹੱਥ ਲਾਈ ਜਾਂਦੇ, ਮੇ ਬੀ ਹੈਗਾ ਕਿ ਨਹੀਂ ਹੈਗਾ, ਮੈਨੂੰ ਲੱਗਦਾ ਹੈਗਾ ਸੀ ਉਹਨਾਂ ਕੋਲ। ਤੇ ਜਾਣ ਕੇ ਤਾਂ।
ਕਾਹਦੀ ਦੁਕਾਨ ਔਰ ਕਿੰਨੀ ਦੇਰ ਤੋਂ ਦੁਕਾਨ ਕਰ?
ਭਾਜੀ ਮੈਨੂੰ ਇੱਥੇ 1.5 ਸਾਲ ਹੋ ਗਿਆ ਇਹ ਜਗ੍ਹਾ ਦੁਕਾਨਦਾਰ ਕਰਦੇ।
ਕੀ ਨਾਮ ਦੁਕਾਨ ਦਾ?
ਇਹ ਸ਼ੂ ਰੈਕ ਭਾਜੀ ਦੁਕਾਨ ਦਾ ਨਾਮ।
India Crime News, जुल्म के खिलाफ जंग। आप देख रहे हैं India Crime News.